ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਪਾਲਕ ਬੱਚਿਆਂ ਦਿਖਾਉਂਦੇ ਆ, ਰੇਟ ਡਿਟੇਲ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸਿਓ ਆਪਣਾ ਜੀ।
ਆਪਣਾ ਨਾਮ ਰਜਿੰਦਰ ਸਿੰਘ ਨਿੱਕਾ, ਪਿੰਡ ਛੀਨੀਵਾਲ ਕਲਾਂ, ਮਹਿਲ ਕਲਾਂ ਤੋਂ 6 ਕਿਲੋਮੀਟਰ ਆਪਾਂ ਨੂੰ ਤੇ ਬਰਨਾਲੇ ਤੋਂ 20 ਕਿਲੋਮੀਟਰ ਆ।
ਜੀ।
ਜ਼ਿਲ੍ਹਾ ਆਪਣਾ ਬਰਨਾਲਾ ਪੈਂਦਾ।
ਜੀ।
ਇੱਧਰ ਇੱਕ ਸਾਈਡ ਗਹਿਲ ਰਹਿ ਗਿਆ ਪਿੰਡ, ਇੱਕ ਸਾਈਡ ਮੋੜ ਰਹਿ ਗਿਆ, ਇੱਕ ਸਾਈਡ ਚੰਨਾ ਰਹਿ ਗਿਆ।
ਇੱਧਰ ਚੰਨਣ ਵਾਲਾ ਆ ਗਿਆ। ਜੀ, ਮੋਬਾਈਲ ਨੰਬਰ ਬਾਈ ਜੀ ਆਪਣਾ?
62838 12573।
62838 12500 73।
12573। 73 ਜੀ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਬੱਚੀ ਦੇਖ ਰਹੇ ਹਾਂ, ਕਿੰਨੀ ਕੁ ਉਮਰ ਦੀ, ਕਿੰਨੇ ਟਾਈਮ ਤੋਂ ਆਪਣੇ ਕੋਲੇ?
ਹਾਂਜੀ। ਇਹ ਆਪਾਂ ਹੁਣੇ ਲਿਆਂਦੀ ਆ ਵੀਰੇ ਇਹ।
ਜੀ, ਕਿੰਨਾ ਕੁ ਟਾਈਮ ਹੋ ਗਿਆ ਲੈਂਦੀ ਨੂੰ?
ਤੇ ਇਹਨੂੰ ਆਪਣੇ ਕੋਲ 10 ਕੁ ਦਿਨ ਹੋਇਆ ਜੀ ਹੁਣ।
ਜੀ, ਕੋਈ ਰਿਕਾਰਡ ਵਗੈਰਾ ਪਤਾ ਇਹਦਾ?
ਨਹੀਂ, ਰਿਕਾਰਡ ਕੋਈ ਨਹੀਂ ਵੀਰੇ ਇਹਦਾ।
ਠੀਕ ਹੈ, ਕੋਈ ਰਿਕਾਰਡ ਵਗੈਰਾ?
ਕੋਈ ਰਿਕਾਰਡ ਨਹੀਂ, ਥਣਾਂ ਦੇ ਚਾਰ ਹੀ ਆ, ਕੋਈ ਉਹ ਹੈ ਨਹੀਂ ਬਚਾ ਕੁਚਾ।
ਅੱਛਾ, ਵੀ ਥਣ ਇਹਦੇ ਚਾਰ ਹੀ ਆ ਤੇ ਨਾ ਕੋਈ ਉਹ ਬਸ ਅੰਦਾਜ਼ਾ ਜਿਹੀ ਉਮਰ ਦੇ ਮੇਰੇ ਹਿਸਾਬ ਨਾਲ ਡੂਢ ਪੌਣੇ 2 ਸਾਲ ਦੇ ਆਸੇ ਪਾਸੇ ਹੋਊਗੀ ਤੇ ਨਾ।
ਹਾਂ, ਥਾਣ ਚਾਰ ਆ। ਕੋਈ ਨਹੀਂ ਕਿ ਹੋਊ, ਹਾਂ।
ਦੰਦ ਵਗੈਰਾ ਦੇਖੇ ਕਿ ਨਹੀਂ ਦੇਖੇ?
ਨਹੀਂ, ਦੰਦ ਨਹੀਂ ਦੇਖੇ ਵੀਰੇ ਅਸੀਂ ਇਹਦੇ।
ਠੀਕ ਹੈ, ਨਾ ਆਪਾਂ ਦੰਦ ਵਗੈਰਾ ਦੇਖਿਆ ਤੇ ਵੀ ਕੋਈ ਨਾ ਕੋਈ ਰਿਕਾਰਡ ਪਤਾ ਆਪਾਂ ਨੂੰ।
ਹਾਂਜੀ। ਨਾ ਕੀ ਰਿਕਾਰਡ ਇਹਦਾ।
ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਦਾ 35,000 ਵੀਰੇ।
ਗੁੰਜਾਇਸ਼ ਹੋ ਜੂਗੀ ਮੌਕੇ ਤੇ?
ਮੌਕੇ ਤੇ ਕਰਦੇ ਹਾਂ ਥੋੜਾ ਜਿਹਾ।
ਤੋਰ ਦਿਓ ਬਾਹਰ ਨੂੰ। ਸੋ ਵੀਰੋ, ਥਣ ਵਗੈਰਾ ਦੇਖ ਸਕਦੇ ਹੋ, ਸੋਹਣੇ ਸਾਫ ਸੁਥਰੇ ਚਾਰੇ ਥਣ ਆ ਤੇ ਵਧੀਆ ਬੱਚੀ, ਕਹਿੰਦਾ ਬਾਬਾ ਮਹੀਨਾ 20 ਦਿਨ ਸਾਂਭ ਕੇ ਟੀਕਾ ਲੈਣ ਦੇ ਬਿਲਕੁਲ ਕਾਬਲ ਆ ਗਈ। ਤੇ ਲੈ ਚੱਲ ਵੀਰੇ। ਸੋ ਸਾਈਜ਼ ਵਗੈਰਾ ਦੇਖ ਸਕਦੇ ਹੋ, ਦੰਦ ਵਗੈਰਾ ਵੀਰਾਂ ਨੇ ਦੇਖਣੇ, ਜਿਹੜੇ ਵੀਰ ਦੇ ਪਸੰਦ ਹੋਊਗੀ ਕੋਲੇ ਆ ਕੇ ਦੇਖ ਕੇ ਤਸੱਲੀ ਕਰ ਲਿਓ। ਸੋ ਕੱਦ ਕਾਠ ਵਗੈਰਾ ਤੇ ਬਿਊਟੀ ਵਗੈਰਾ ਬੱਚੀ ਚੰਗੀ ਆ। ਰੇਟ ਇਹਦਾ ਆ ਗਿਆ 35,000 ਰੁਪਿਆ। ਤੇ ਬਾਈ ਜੀ, ਅੱਗੇ ਜਿਹੜੇ ਆਪਾਂ 2 ਨੰਬਰ ਤੇ ਕਾਲੀ ਬੱਚੀ ਦੇਖ ਰਹੇ ਹਾਂ।
ਇਹ ਖੀਰੀ ਆ ਵੀਰੇ।
ਅੱਛਾ, ਇਹ ਖੀਰੀ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਹੋਊਗੀ 8 ਕੁ ਮਹੀਨੇ ਦੇ ਕਰੀਬ ਕੋਈ।
ਅੱਛਾ, 8 8.5 ਮਹੀਨੇ।
ਹਾਂਜੀ।
ਕਿਹੜੇ ਸੀਮਨ ਦੀ ਹੈਗੀ ਇਹ?
ਇਹ ABS ਦੀ ਵੀਰੇ।
ਅੱਛਾ, ਉਹ ਨਾਂ ਨਹੀਂ ਕਨਫਰਮ।
ਨਾ, ਨਹੀਂ ਕਨਫਰਮ, ਹਾਂ।
ਅੱਛਾ, ਇਹ ਵੀ ਇਹ ਸੀਮਨ ਦੀ ਆ, ਮਾਂ ਦਾ ਰਿਕਾਰਡ ਵਗੈਰਾ ਕੀ ਸੀ?
ਇਹਦਾ 30 ਪਲੱਸ ਆ ਵੀਰੇ।
ਠੀਕ ਹੈ, 30 ਪਲੱਸ। ਇਹਦਾ ਰੇਟ ਕੀ ਆ?
ਹਾਂ, ਇਹਦਾ ਰੇਟ ਵੀਰੇ 33,000 ਆ।
ਅੱਛਾ, ਇਹਦਾ ਰੇਟ ਆ ਗਿਆ 33,000 ਰੁਪਿਆ।
ਇਹ ਆਪਣੇ ਘਰ ਦੀਆਂ ਬੱਚੀਆਂ ਦੋਨੇ।
ਅੱਛਾ, ਇਹ ਜੋੜਾ ਆਪਣੇ ਘਰ ਦਾ ਉਹ ਆਪਾਂ ਲੈ ਕੇ ਆਏ ਆ, ਹਨਾ?
ਹਾਂ, ਇਹਨਾਂ ਦੇ ਗਾਂ ਮਾਂ ਬਾਪ ਵੇਚਤੇ ਸੀਗੀਆਂ।
ਜੀ। ਅੱਛਾ, ਕਿ ਸੂਆ ਪੀ ਕੇ ਅੱਗੇ ਮਾਵਾਂ ਸੇਲ ਕਰਤੀਆਂ ਆਪਾਂ।
ਹਾਂਜੀ।
ਇਹਦਾ ਰੇਟ 33,000 ਰੁਪਿਆ, ਹਨਾ?
ਹਾਂ, ਥਣ ਇਹਦੇ ਵੀ ਚਾਰ ਹੀ ਆ।
ਸੋ ਥਣ ਇਹਦੇ ਵਿੱਚ ਆ ਰਹੀ ਹੈ, ਕੋਈ ਫੋਟ ਸੰਗ ਨਹੀਂ।
ਹਾਂ,
ਸੋ ਬੱਚੀ ਦੇ ਕਹਿਣ ਦਾ ਭਾਵ 8-9 ਮਹੀਨੇ ਜਿਵੇਂ ਏਜ ਆ ਇਹਦੀ, ਹਨਾ?
ਹਾਂ, ਪੂਰੀ ਪਾਣ ਵਾਲੀ ਆ ਬੱਸੀ।
ਤੇ ਵੀ 2-2.5 ਮਹੀਨੇ ਸਾਂਭ ਕੇ ਵਧੀਆ ਮੰਨ ਕੇ ਚੱਲ ਜਨਵਰੀ ਦਸੰਬਰ ਦੇ ਨੇੜੇ ਇਹਨੇ ਸੀਮਨ ਲੈ ਲੈਣਾ।
ਪੂਰੀ ਪੂਰੀ ਵਧੀਆ, ਹਾਂ, ਨਾਲੇ ਮੂਹਰੇ ਵਧੀਆ ਰੁੱਤ ਜਾਊ।
ਜੀ, ਰੇਟ 33,000 ਰੁਪਏ। ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ, ਹਨਾ?
ਹਾਂ ਵੀਰੇ।
ਸੋ ਦੇਖ ਸਕਦੇ ਹੋ, ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ ਇਹਦੇ। ਲੈ ਚੱਲ ਬੰਦ। ਅੱਗੇ ਬਾਈ ਤੀਜੇ ਨੰਬਰ ਵਾਲੀ ਬੱਚੀ ਦੇਖ ਰਹੇ ਆ। ਇਹ ਅੱਛਾ, ਇਹਦੀ ਉਮਰ ਵੀ ਸੇਮ ਜੀ ਹੈਗੀ?
ਇਹ ਵੀ ਦੰਦੋਂ ਖੀਰੀ ਆ ਵੀਰੇ। ਇਹ ਵੀ ਜੀ, ਹਾਂ ਬਸ।
ਠੀਕ ਹੈ, ਇਹ ਕਿਹੜੇ ਸੀਮਨ ਦੀ ਆ?
ਇਹ ਵੀ ABS ਦੀ ਆ ਬਈ।
ਅੱਛਾ, ਇਹ ਵੀ ABS ਦੇ ਸੀਮਨ ਦੀ ਹੈ।
ਹਾਂਜੀ।
ਇਹਦੀ ਮਾਂ ਦਾ ਰਿਕਾਰਡ ਦੁੱਧ ਕਿੰਨਾ ਕੁ ਸੀਗਾ ਜੀ?
ਇਹਦਾ 35 ਪਲੱਸ ਵੀਰੇ।
ਅੱਛਾ, 35 ਕਿਲੋ ਵਾਲੀ ਵਹਿੜ ਦੀ ਬੱਚੀ ਹੈਗੀ।
ਹਾਂਜੀ।
ਇਹਦਾ ਰੇਟ ਆਪਾਂ ਕੀ ਰੱਖਿਆ?
ਇਹਦਾ ਰੇਟ ਵੀਰੇ 33,000 ਦਾ ਵੀ।
ਠੀਕ ਹੈ, ਕਹਿੰਦਾ ਆਪਾਂ ਜੇ ਕੋਈ ਵੀਰ ਜੋੜਾ ਇਕੱਠਾ ਲੈਂਦਾ ਹੋਇਆ?
ਉਹ ਕਰ ਦਿਆਂਗੇ ਮਾਣ ਤਾਣ ਕੋਈ।
ਜੀ, 33-33,000 ਰੁਪਏ ਇਹਨਾਂ ਦਾ ਰੇਟ ਆ ਗਿਆ। ਤੇ ਪ੍ਰਿੰਟ ਵਗੈਰਾ ਚੈੱਕ ਕਰੋ, ABS ਦੇ ਸੀਮਨ ਦੀ ਆ ਗਈ ਬੱਚੀ ਤੇ 8-9 ਮਹੀਨੇ ਕੇ ਲਗਭਗ ਇਹਦੀ ਏਜ ਆ ਬੱਚੀ ਦੀ ਤੇ ਸੋਹਣੀ ਸਾਫ ਸੁਥਰੀ, ਕਹਿੰਦਾ ਬਾ ਕਿਸੇ ਪਾਸਿਓਂ ਬੱਚੀ ਹੱਥ ਧਰਾ ਹੈ ਨਹੀਂ ਗੀ। 34-35 ਕਿਲੋ ਦੱਸਦੇ ਵੀਰ ਇਹਦੀ ਮਾਂ ਦਾ ਰਿਕਾਰਡ ਸੀਗਾ। ਪ੍ਰਿੰਟ ਪ੍ਰਿੰਟ ਚੰਗਿਆ ਬੱਚੀ ਦੇ, ਬੋਦੀ ਵਗੈਰਾ ਦੇਖ ਸਕਦੇ, ਨੋਸ ਪੈਨ ਵਗੈਰਾ।
ਥਾਣ ਇਹਦੇ ਵਿਚਾਰ ਹੀ ਆ।
ਠੀਕ ਆ, ਥਣ ਚਾਰ ਹੀ ਆ, ਕੋਈ ਫੋਟ ਸੰਗ ਨਹੀਂ।
ਮੂੰਹ ਮਾਂ ਤੇ ਪੂਰਾ ਸੋਹਣਾ ਕੰਨ ਫੁੱਲ ਦਾ।
ਜੀ। ਤੇ ਜੇ ਕੋਈ ਵੀਰ ਤਿੰਨੇ ਇਕੱਠੀਆਂ ਲੈਂਦੇ ਹੋਇਆ, ਭਾਅ ਸਰ ਦੇ ਦਾਂਗੇ ਵਧੀਆ ਆਪਾਂ।
ਕਰਦੇ ਵੀਰੇ ਮਾਨਤਾਨ ਵਧੀਆ ਕਰ।
ਨੰਬਰ ਬੋਲ ਜੀ ਦੁਬਾਰੇ ਆਪਣਾ।
62838 12573।
62838।
12573।
12573।
ਹਾਂਜੀ।
ਪਿੰਡ ਛੀਨੀਵਾਲ, ਜ਼ਿਲ੍ਹਾ ਬਰਨਾਲਾ।
ਹਾਂਜੀ।
ਸੋ ਤਿੰਨਾਂ ਨਗਾ ਛੀਨੀਵਾਲ ਕਲਾਂ।
ਛੀਨੀਵਾਲ ਕਲਾਂ, ਵੱਡਾ ਛੀਨੀਵਾਲ।
ਸੋ ਤਿੰਨਾਂ ਬੱਚਿਆਂ ਦੇ ਵਿੱਚੋਂ ਕੋਈ ਵੀ ਬੱਚੀ ਕਿਸੇ ਵੀਰ ਦੇ ਪਸੰਦ ਹੋਵੇ, ਤੁਸੀਂ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖ ਕੇ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।